इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਪੰਜਾਬ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਤੇ ਜਿਹੜਾ ਆਰਗੇਨਾਈਜ਼ਡ ਕਰਾਈਮ ਜਾਂ ਕੋਈ ਵੀ ਇਨਸੀਡੈਂਟ ਕੋ ਫਾਇਰ ਆਮ ਰਿਪੋਰਟ ਜਿਹੜਾ ਹੁੰਦਾ ਵਾ ਉਸ ਤੇ ਕਾਰਵਾਈ ਕਰਦਿਆਂ ਇੱਕ 14 ਦੋ ਨੂੰ ਇੱਕ ਤਲਾਹ ਮਿਲੀ ਸੀ ਜੇ ਪਿੰਡ ਮੂਲੇ ਚੱਕ ਦੇ ਵਿੱਚ ਕੁਝ ਪਾਰਟੀਆਂ ਵੱਲੋਂ ਵਾਪਸ ਦੇ ਵਿੱਚ ਲੜਾਈ ਝਗੜਾ ਕੀਤਾ ਗਿਆ ਤੇ ਉੱਥੇ ਫਾਇਰਿੰਗ ਵੀ ਜਿਹੜੀ ਰਿਪੋਰਟ ਕੀਤੀ ਗਈ ਇਸ ਤੇ ਮਕਦਮਾ ਦਰਜ ਕਰਕੇ ਮਕਦਮਾ ਨੰਬਰ 24 ਖਾਲਾ ਗੇਟ ਕੀਮਾ ਦੇ ਵਿੱਚ 1942 125 191 190 ਤੇ ਆਬਜੈਕਟ ਦੇ ਵਿੱਚ ਜਿਹੜਾ ਮਕਦਮਾ ਦਰਜ ਕਰਕੇ ਜਿਹੜੀ ਤਫਤੀਸ਼ ਜਿਹੜੀ ਸ਼ੁਰੂ ਕੀਤੀ ਗਈ ਸਾਡੇ ACP ਸਾਹਿਬ ਜਸਪਾਲ ਸਿੰਘ ਤੇ ਮੈਡਮ ਮਨਜੀਤ ਕੌਰ ਐਸਐਚਓ ਗੇਟ ਕੀਮਾ ਨੇ ਇਸ ਦੇ ਵਿੱਚ ਦੋ ਮੁੱਖ ਦੇਸ਼ੀ ਜਿਹੜੇ ਆ ਉਸ ਨੂੰ ਗ੍ਰਿਫਤਾਰ ਕੀਤੇ ਨੇ ਜਿਹੜਾ ਇੱਕ ਦੋਸ਼ੀ ਸੋ ਵਿਸ਼ਾਲ ਸਿੰਘ ਉਰਫ ਫੌਜੀ ਜਿਹੜਾ ਵਾ 18 ਤਰੀਕ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀਗਾ ਇੱਕ ਕੱਲ ਜਿਹੜਾ ਵਾ ਸੂਰਜ ਪੁੱਤਰ ਉਮਰ ਕਾਂਤ ਜਿਹੜਾ ਦੂਜਾ ਮੁੱਖ ਦੋਸ਼ੀ ਸੀਗਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੂਰਜ ਉਰਫ ਉਮਰ ਕਾਂਤ ਜਿਹੜਾ ਇਸ ਕੋਲੋਂ ਜਿਹੜਾ ਵਾਰਦਾਤ ਦੌਰਾਨ ਜਿਹੜਾ ਵਰਤਿਆ ਗਿਆ ਪਿਸਤਲ ਆ ਉਹ ਵੀ ਬਰਾਮਦ ਕੀਤਾ ਗਿਆ ਹੈ ਤੇ ਜਿਹੜੇ ਇਹ ਦੋਵੇਂ ਪੇਸ਼ੇਵਰ ਜਿਹੜੇ ਕ੍ਰਾਈਮ ਪੇਸ਼ਾ ਕਰਨ ਵਾਲੇ ਦੋਵੇਂ ਮੁਕੱਜਮਨੇ ਜਿਹੜਾ ਸੂਰਜ ਆ ਇਸ ਦੇ ਉੱਤੇ ਪਹਿਲਾਂ ਵੀ ਇਹ ਸਲੈਕਟ ਦਾ ਮਕਦਮਾ ਦਰਜ ਹੈ ਤੇ ਜਿਹੜਾ ਵਿਸ਼ਾ ਆ ਲਿਆ ਇਸ ਦੇ ਉੱਤੇ ਪਹਿਲਾਂ ਤੋਂ ਐਨਡੀਪੀਐਸ ਦੇ ਮਕਦਮੇ ਦਰਜ ਨੇ ਇਸ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਤੇ ਉੱਤੇ ਜਿਹੜੇ ਅੱਗੇ ਬੰਦੇ ਨਾਮਜ਼ਦ ਹੋਏ ਨੇ ਉਹਨਾਂ ਨੂੰ ਵੀ ਫੜ ਲਈ ਸਾਡੀਆਂ ਟੀਮਾਂ ਜਿਹੜੀਆਂ ਵਾ ਗਈਆਂ ਹੋਈਆਂ ਤੇ ਜਲਦੀ ਉਹਨਾਂ ਨੂੰ ਅਰੈਸਟ ਕਰ ਲਿਆ